ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਜੁਗ ਤੈ ਮਾਣਿਓ, ਛਲਿਓ ਬਲ ਬਾਵਨ ਭਾਇਓ। ਤ੍ਰੇਤੈ ਤੈ ਮਾਣਿਓ, ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ, ਕੰਸ ਕਿਰਤਾਰਥ ਕੀਓ। ਉਗਰਸੈਨ ਕੋ ਰਾਜ, ਅਭੈ ਭਗਤਹਿ ਜਨ ਦੀਓ। ਕਲਯੁਗ ਪ੍ਰਮਾਣ ਨਾਨਕ ਗੁਰ, ਅੰਗਦ ਅਮਰ ਕਹਾਇਓ। ਸ੍ਰੀ ਗੁਰ ਰਾਜ ਅਬਚਲ ਅਟਲ, ਆਦਿ ਪੁਰਖ ਫਰਮਾਇਓ। ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਬਖਿਆਨ। ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਸੂਹੀ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ।
ਭਾਂਡਾ ਧੋਏ ਬੈਸ ਧੂਪ ਦੇਵਹੁ, ਤਉ ਦੂਧੈ ਕਉ ਜਾਵਹੁ। ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਅੰਤਰਜਾਮੀ ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ, ਸਤਿਗੁਰੂ ਜੀ ਦੀ ਅਪਾਰ ਅਮਿਤ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਦੀ ਦਾਤ ਪ੍ਰਾਪਤ ਹੋਈ। ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਨਿਤਨੇਮ ਬਾਣੀ ਦੇ ਜਾਪ ਹੋਏ, ਆਸਾ ਜੀ ਕੀ ਵਾਰ ਦੇ ਕੀਰਤਨ ਗਾਇਨ ਕੀਤੇ ਗਏ। ਚੱਲ ਰਹੀ ਗੁਰਬਾਣੀ ਦੀ ਲੜੀਵਾਰ ਸ਼ਬਦ ਵਿਚਾਰ ਦਾ ਸੁਭਾਗ ਸਮਾਂ ਹੋਇਆ। ਤਿਲੰਗ ਰਾਗ ਸੰਪੂਰਨ ਹੋਇਆ। ਸੂਹੀ ਰਾਗ ਦੀ ਆਰੰਭਤਾ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸ਼ਬਦ ਸੂਹੀ ਰਾਗ ਦੀ ਆਰੰਭਤਾ ਦੇ ਵਿੱਚ ਆ ਰਹੇ ਹਨ। ਰਾਗ ਦੀ ਆਰੰਭਤਾ ਤੋਂ ਪਹਿਲਾਂ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਮੰਗਲ ਕੀਤਾ, ਵਸਤੂ ਨਿਰਦੇਸ਼ ਮੰਗਲ, ਵਾਹਿਗੁਰੂ ਦੀ ਵਡਿਆਈ, ਵਾਹਿਗੁਰੂ ਦੇ ਗੁਣ, ਔਰ ਇੱਕ ਓੰਕਾਰ ਸਤਿਨਾਮ, ਇੱਕ ਵਾਹਿਗੁਰੂ ਪਰਮੇਸ਼ਵਰ ਹੈ ਜਿਸ ਦਾ ਵਾਸਾ ਸਭ ਦੇ ਅੰਦਰ ਹੈ। ਸਤ ਜਿਹੜਾ ਨਾਸ਼ ਨਹੀਂ ਹੁੰਦਾ, ਨਾਮ ਦਾ ਅਰਥ ਹੈ ਪ੍ਰਸਿੱਧ ਹੈ, ਪੂਜਣੇ ਯੋਗ ਹੈ। ਕਰਤਾ ਪੁਰਖ ਔਰ ਕਰਤਾ ਕਰਨ ਵਾਲਾ ਹੈ। ਪੁਰਖ ਦਾ ਅਰਥ ਹੈ ਜਿਹੜਾ ਵਿਆਪਕ ਹੈ। ਨਿਰਭਉ ਨਿਰਵੈਰ, ਜਿਹਨੂੰ ਕਿਸੇ ਦਾ ਡਰ ਨਹੀਂ, ਨਾ ਹੀ ਕਿਸੇ ਨਾਲ ਵੈਰ ਈਰਖਾ ਕਰਦਾ ਹੈ। ਅਕਾਲ ਮੂਰਤ, ਉਹ ਕਾਲ ਸਮੇਂ ਤੋਂ ਵੀ ਰਹਿਤ ਹੈ, ਇਸ ਲਈ ਅਕਾਲ ਹੈ। ਇਸ ਲਈ ਵਾਹਿਗੁਰੂ ਮੂਰਤੀ ਤੋਂ ਵੀ ਰਹਿਤ ਹੈ, ਉਹਦਾ ਕੋਈ ਸਵਰੂਪ ਨਹੀਂ ਹੈ ਨਿਰਗੁਣ ਦੇ ਵਿੱਚ।
ਤੇ ਅਜੂਨੀ ਜੂਨਾਂ ਤੋਂ ਵੀ ਰਹਿਤ ਹੈ। ਪਰ ਜਿੰਨੀਆਂ ਵੀ ਜੂਨਾਂ ਹੈ ਸਭ ਦੇ ਵਿੱਚ ਉਸੇ ਦੀ ਸ਼ਕਤੀ ਹੈ, ਪਰ ਉਹ ਆਪ ਅਜੂਨੀ ਹੈ। ਸੈਭੰ ਉਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਉਹ ਆਪਣੇ ਆਪ ਦੇ ਵਿੱਚ ਹੀ, ਆਪਣੇ ਆਪ ਤੋਂ ਹੀ ਪੈਦਾ ਹੋਇਆ। ਇਸ ਲਈ ਸੈਭੰ ਜਿਵੇਂ ਸੰਸਾਰ ਦੀ ਉਤਪਤੀ ਮਾਇਆ ਤੋਂ ਹੋਈ ਹੈ, ਉਹ ਵਾਹਿਗੁਰੂ ਮਾਇਆ ਤੋਂ ਨਿਰਲੇਪ ਨਿਰਗੁਣ ਬ੍ਰਹਮ ਹੈ। ਸੈਭੰ ਗੁਰ ਪ੍ਰਸਾਦ, ਐਸੇ ਵਾਹਿਗੁਰੂ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ। ਇਹ ਪਰਮੇਸ਼ਵਰ ਦਾ, ਅਕਾਲ ਪੁਰਖ ਵਾਹਿਗੁਰੂ ਦਾ ਨੂੰ ਵਸਤੂ ਨਿਰਦੇਸ਼ ਔਰ ਗੁਣਾਤਮਕ ਮੰਗਲ ਵੀ ਕਹਿੰਦੇ। ਰਾਗ ਸੂਹੀ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀ ਉਦਾਸੀਆਂ ਨੂੰ ਕਰਦੇ ਹੋਏ ਸਿੱਧਾਂ ਦੇ ਇੱਕ ਤੀਰਥ ਤੇ ਜਾਂਦੇ, ਜਿਸ ਤੀਰਥ ਦਾ ਨਾਮ ਹੈ ਪੀਰ ਨਾਮੇ ਤੀਰਥ। ਤੇ ਉੱਥੇ ਸਤਿਗੁਰੂ ਜੀ ਦੀ ਚਰਚਾ ਸਿੱਧਾਂ ਨਾਲ ਹੁੰਦੀ ਹੈ। ਸਿੱਧ ਸਵਾਲ ਕਰਦੇ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਅਸੀਂ ਹਠ ਜੋਗ ਕੀਤਾ, ਕਿਉਂਕਿ ਸਿੱਧ ਹਠ ਜੋਗ ਕਰਦੇ ਹੈ, ਕੁਝ ਖਾਣਾ ਨਹੀਂ, ਪੀਣਾ ਨਹੀਂ, ਪੌਣ ਆਹਾਰੀ ਰਹਿੰਦੇ ਹੈ, ਪਹਾੜਾਂ ਤੇ ਜਾ ਕੇ ਬਹਿ ਗਏ, ਜੰਗਲਾਂ ਦੇ ਵਿੱਚ ਬਹਿ ਗਏ, ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਕਰਦੇ। ਕਹਿਣ ਲੱਗੇ ਮਹਾਰਾਜ ਅਸੀਂ ਹਠ ਜੋਗ ਕੀਤਾ, ਹਠ ਜੋਗ ਨੂੰ ਕਰਕੇ ਹੁਣ ਅਸੀਂ ਥੱਕ ਗਏ ਹਾਂ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੁਸੀਂ ਦੱਸੋ ਕਿ ਤੁਹਾਡੇ ਗੁਰਮਤਿ ਦੇ ਅੰਦਰ ਤੁਸੀਂ ਕਿਹੜਾ ਜੋਗ ਕਰਦੇ ਹੋ? ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਭਾਈ ਅਸੀਂ ਹਠ ਜੋਗ ਨਹੀਂ ਕਰਦੇ, ਅਸੀਂ ਸਹਿਜ ਜੋਗ ਕਰਦੇ, ਸਹਿਜ ਦੇ ਵਿੱਚ। ਇਸ ਲਈ ਅਸੀਂ ਭਗਤੀ ਜੋਗ ਕਰਦੇ ਹਾਂ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਫਿਰ ਉਸ ਤੀਰਥ ਤੇ ਸਿੱਧਾਂ ਨੂੰ ਇਹ ਉਪਦੇਸ਼ ਬਖਸ਼ਿਆ ਕਿ ਉਹ ਸਹਿਜ ਜੋਗ ਕੀ ਹੈ, ਉਸ ਦੇ ਵਿੱਚ ਵਾਹਿਗੁਰੂ ਦੇ ਆਨੰਦ ਨੂੰ ਕਿਵੇਂ ਪ੍ਰਾਪਤ ਕੀਤਾ ਜਾਂਦਾ। ਸੋ ਗੁਰੂ ਨਾਨਕ ਦੇਵ ਮਹਾਰਾਜ ਸੂਹੀ ਰਾਗ ਦੀ ਆਰੰਭਤਾ, ਸਤਿਗੁਰੂ ਜੀ ਦਾ ਇਹ ਪਾਵਨ ਪਵਿੱਤਰ ਸ਼ਬਦ ਚਾਰਾਂ ਪਦਿਆਂ ਵਾਲਾ ਪਹਿਲੇ ਘਰ ਸੁਰਤਾਲ ਅੰਦਰ ਇਸ ਨੂੰ ਗਾਇਆ ਜਾਂਦਾ। ਭਾਂਡਾ ਧੋਏ ਬੈਸ ਧੂਪ ਦੇਵਹੁ, ਤਉ ਦੂਧੈ ਕੋ ਜਾਵਹੁ। ਸਤਿਗੁਰੂ ਜੀ ਪਾਵਨ ਉਪਦੇਸ਼ ਬਖਸ਼ਦੇ ਹਨ।
ਕਹਿੰਦੇ ਪਹਿਲਾਂ ਭਾਂਡੇ ਨੂੰ ਧੋਤਾ ਜਾਂਦਾ, ਧੋ ਕੇ ਫਿਰ ਉਹਨੂੰ ਸੁਕਾਇਆ ਵੀ ਜਾਂਦਾ। ਭਾਂਡਾ ਅਸੀਂ ਧੋ ਦਿੱਤਾ, ਕਈ ਵਾਰੀ ਭਾਂਡੇ ਦੇ ਵਿੱਚ ਖੱਟੀਆਂ ਵਸਤੂਆਂ ਹੁੰਦੀਆਂ, ਭਾਂਡਾ ਤੇ ਧੋਤਾ ਗਿਆ, ਪਰ ਉਹਨਾਂ ਦੀ ਵਸਤੂਆਂ ਦੀ ਜਿਹੜੀ ਭਾਂਡੇ ਵਿੱਚ ਚੀਜ਼ ਪਾਈ ਸੀ, ਉਹਨਾਂ ਦੀ ਜਿਹੜੀ ਸਮੈਲ ਹੈ, ਉਹਨਾਂ ਦੀ ਬਦਬੂ ਹੈ, ਉਹ ਭਾਂਡਿਆਂ ਦੇ ਵਿੱਚੋਂ ਨਹੀਂ ਜਾਂਦੀ। ਇਸ ਲਈ ਫਿਰ ਉਹਦੇ ਵਿੱਚ ਸੁਗੰਧੀ ਪਾਈ ਜਾਂਦੀ ਹੈ ਕਿ ਹੁਣ ਇਸ ਭਾਂਡੇ ਵਿੱਚ ਅਸੀਂ ਦੁੱਧ ਪਾਵਾਂਗੇ, ਕਿਤੇ ਉਹ ਦੁੱਧ ਖਰਾਬ ਨਾ ਹੋ ਜਾਵੇ। ਇਸ ਲਈ ਭਾਂਡੇ ਨੂੰ ਧੋਣ ਤੋਂ ਬਾਅਦ ਫਿਰ ਉਹਨੂੰ ਹੋਰ ਸੁਗੰਧੀ ਉਹਦੇ ਵਿੱਚ ਪਾਈ ਜਾਂਦੀ ਕਿ ਪੁਰਾਣੀ ਸੁਗੰਧੀ ਨਾ ਆਵੇ, ਜਾਂ ਧੁੱਪੇ ਸੁਕਾਇਆ ਜਾਂਦਾ, ਫਿਰ ਉਸ ਭਾਂਡੇ ਵਿੱਚ ਦੁਬਾਰਾ ਦੁੱਧ ਪਾਇਆ ਜਾਂਦਾ। ਇਸੇ ਤਰ੍ਹਾਂ ਭਾਂਡਾ ਕੀ ਹੈ? ਇਹ ਸਾਡਾ ਮਨ ਭਾਂਡਾ ਹੈ। ਤੇ ਪਹਿਲਾਂ ਤੇ ਇਸ ਨੂੰ ਧੋਤਾ ਜਾਂਦਾ ਹੈ। ਮਨ ਦੇ ਵਿੱਚ ਹੁਣ ਇੱਕ ਜਨਮ ਦੀ ਤੇ ਗੱਲ ਹੈ ਨਹੀਂ, ਕਈ ਜਨਮਾਂ ਦੇ ਵਿਕਾਰ ਜਮ੍ਹਾਂ ਹੋਏ, ਉਹ ਮੈਲ ਲੱਗੀ ਹੈ। ਇਸ ਲਈ ਪਹਿਲਾਂ ਇਹਨੂੰ ਧੋਤਾ ਜਾਂਦਾ ਇਸ ਭਾਂਡੇ ਨੂੰ, ਤੇ ਫਿਰ ਇਹਦੇ ਵਿੱਚ ਸੁਗੰਧੀ ਪਾਈ ਜਾਂਦੀ ਹੈ ਕਿ ਹੁਣ ਪਿਛਲੇ ਵਿਕਾਰਾਂ ਦੀ ਸੁਗੰਧੀ ਮਨ ਵਿੱਚ ਨਾ ਰਹੇ, ਹੁਣ ਇਹਦੇ ਵਿੱਚੋਂ ਕ੍ਰੋਧ ਦੀ ਸੁਗੰਧੀ ਨਾ ਆਵੇ। ਨਹੀਂ ਤੇ ਕਈ ਸਾਡੇ ਐਸੇ ਕਰਮ ਹੈ ਜਿਨ੍ਹਾਂ ਨੂੰ ਅਸੀਂ ਪਿਛਲੇ ਜਨਮ ਤੋਂ ਹੀ ਨਾਲ ਲੈ ਕੇ ਆਏ ਹਾਂ, ਉਹ ਸਾਡੇ ਸਰੀਰ ਦੇ ਨਾਲ ਚੱਲਦੇ ਆ। ਇਸ ਲਈ ਪਹਿਲਾਂ ਇਸ ਮਨ ਰੂਪੀ ਭਾਂਡੇ ਨੂੰ ਧੋਤਾ ਜਾਂਦਾ ਹੈ। ਫਿਰ ਬੈਸ ਦਾ ਅਰਥ ਮੈਨੇ ਟਿਕਾਉਣਾ, ਬਹਿਣਾ। ਜਦੋਂ ਇਹ ਮਨ ਬਹਿ ਜਾਏਗਾ, ਟਿਕ ਜਾਏਗਾ, ਫਿਰ ਇਹਨੂੰ ਗੁਰੂ ਦੇ ਸ਼ਬਦ ਦੀ ਸੁਗੰਧੀ ਦੇਣੀ ਹੈ ਕਿ ਇਹ ਹੁਣ ਗੁਰੂ ਦੇ ਸ਼ਬਦ ਨਾਲ ਇਹ ਸਾਫ਼, ਇਹਦੇ ਵਿੱਚੋਂ ਸੁਗੰਧੀ ਆਉਣ ਲੱਗ ਪਵੇ। ਤਉ ਦੂਧੈ ਕਉ ਜਾਵੋ। ਤੇ ਫਿਰ ਉਸ ਤੋਂ ਬਾਅਦ ਇਹ ਮਨ ਭਾਂਡੇ ਨੂੰ ਲੈ ਕਰਕੇ ਗੁਰੂ ਦੇ ਕੋਲ ਸਿੱਖ ਜਾਵੇ। ਕਾਹਦੇ ਵਾਸਤੇ? ਜਿਵੇਂ ਭਾਂਡੇ ਵਿੱਚ ਦੁੱਧ ਪਾਇਆ ਜਾਂਦਾ ਤੇ ਗੁਰੂ ਦਾ ਉਪਦੇਸ਼ ਹੀ ਦੁੱਧ ਹੈ ਕਿ ਹੁਣ ਇਸ ਮਨ ਵਿੱਚ ਗੁਰੂ ਦੀ ਸਿੱਖਿਆ ਰੂਪੀ ਦੁੱਧ ਨੂੰ ਪਾਉਣਾ, ਗੁਰੂ ਦੇ ਸ਼ਬਦਾਂ ਨੂੰ ਇਸ ਭਾਂਡੇ ਵਿੱਚ ਪਾਉਣਾ। ਔਰ ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵਹੁ। ਇਸ ਲਈ ਗੁਰੂ ਨੇ ਉਪਦੇਸ਼ ਪਾ ਦਿੱਤਾ ਹੈ। ਦੂਧ ਕਰਮ, ਦੁੱਧ ਤੇ ਮਿਲ ਗਿਆ ਭਾਂਡੇ ਵਿੱਚ, ਪਰ ਉਸ ਦੁੱਧ ਨੂੰ ਲੈ ਕੇ ਅੱਗੇ ਹੋਰ ਕਰਮ ਕਰਨਾ ਪੈਂਦਾ।
ਇਸੇ ਤਰ੍ਹਾਂ ਕਹਿੰਦੇ ਗੁਰੂ ਨੇ ਉਪਦੇਸ਼ ਬਖਸ਼ਿਆ, ਪਰ ਗੁਰੂ ਨੇ ਉਪਦੇਸ਼ ਦੇ ਨਾਲ ਨਾਲ ਕਰਮ ਵੀ ਆਖਿਆ, ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕਰਨਾ। ਗੁਰੂ ਨੇ ਤੇ ਇਹ ਉਪਦੇਸ਼ ਦਿੱਤਾ ਕਿ ਗੁਰੂ ਦਾ ਸਿੱਖ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ, ਨਾਮ ਜਪੇ, ਬਾਣੀ ਪੜ੍ਹੇ, ਇਹ ਕਰਮ ਹੈ, ਫਿਰ ਸੰਧਿਆ ਦਾ ਕਰਮ ਹੈ। ਇਸ ਲਈ ਦੂਧ ਕਰਮ, ਦੁੱਧ ਭਾਂਡੇ 'ਚ ਪੈ ਗਿਆ, ਉਪਦੇਸ਼ ਗੁਰੂ ਨੇ ਦੇ ਦਿੱਤਾ, ਹੁਣ ਕਰਮ ਤੇ ਸਿੱਖ ਨੂੰ ਕਰਨੇ ਪੈਣੇ। ਹੁਣ ਸੁਰਤ ਸਮਾਇਣ, ਹੌਲੀ ਹੌਲੀ ਗੁਰੂ ਦੇ ਉਪਦੇਸ਼ ਨੂੰ ਆਪਣੀ ਸੁਰਤੀ ਵਿੱਚ ਪੱਕਿਆਂ ਕਰੇ। ਸਮਾਇਣ ਮਨੇ ਮਿਲਾ ਲਵੇ ਕਿ ਇਹ ਗੁਰੂ ਦੇ ਬਚਨ ਹੈ, ਇਹਨਾਂ ਨੂੰ ਭੁਲਾਉਣਾ ਨਹੀਂ, ਸੁਰਤੀ ਵਿੱਚ ਮਿਲਾਉਣਾ ਹੈ। ਇਸੇ ਤਰ੍ਹਾਂ ਦੁੱਧ ਨੂੰ ਲਿਆ ਕਰਕੇ ਉਹਨੂੰ ਗਰਮ ਕੀਤਾ ਜਾਂਦਾ ਹੈ। ਗਰਮ ਕਰਨ ਤੋਂ ਬਾਅਦ ਉਹਨਾਂ ਦਹੀਂ ਬਣਾਉਣਾ, ਥੋੜ੍ਹਾ ਜਿਹਾ ਉਹਨੂੰ ਠੰਡਾ ਵੀ ਕੀਤਾ ਜਾਂਦਾ, ਕਰਮ ਕਰਨਾ ਹੀ ਪੈਣਾ ਹੈ। ਦੂਧ ਕਰਮ ਫੁਨ ਸੁਰਤ ਸਮਾਇਣ, ਫੁਨ ਮੈਨੇ ਫਿਰ ਗੁਰੂ ਦੇ ਉਪਦੇਸ਼ ਨੂੰ ਸੁਰਤੀ ਦੇ ਵਿੱਚ ਮਿਲਾਉਣਾ। ਸਮਾਇਣ ਦਾ ਦੂਸਰਾ ਅਰਥ ਹੈ ਕਿ ਉਸ ਦੁੱਧ ਦਾ ਦਹੀਂ ਜਮਾਉਣਾ। ਹੋਏ ਨਿਰਾਸ ਜਮਾਵਹੁ, ਫਿਰ ਗੁਰੂ ਦੇ ਉਪਦੇਸ਼ ਨੂੰ ਕਮਾਉਣਾ, ਪਰ ਇੱਛਾ ਕੋਈ ਨਹੀਂ ਰੱਖਣੀ, ਨਿਰਆਸ, ਇੱਛਾ ਛੱਡ ਦੇਣੀ, ਜੋ ਗੁਰੂ ਦੇਵੇ ਉਹ ਪ੍ਰਵਾਨ ਕਰ ਲੈਣਾ, ਸੁੱਖ ਵੀ ਦੁੱਖ ਵੀ, ਖੁਸ਼ੀ ਵੀ ਗਮੀ ਵੀ। ਜਿਵੇਂ ਦਹੀਂ ਦੁੱਧ ਠੰਡਾ ਕਰਕੇ ਉਹਨੂੰ ਜਾਗ ਲਾਈ ਹੈ, ਫਿਰ ਉਹ ਜੰਮ ਜਾਂਦਾ ਹੈ, ਦਹੀਂ ਬਣ ਜਾਂਦਾ। ਹੋਏ ਨਿਰਾਸ, ਹੁਣ ਗੁਰੂ ਦੇ ਉਪਦੇਸ਼ ਨੂੰ ਤੁਸੀਂ ਕਮਾਈ ਜਾਣਾ, ਇੱਛਾ ਕੋਈ ਨਹੀਂ ਰੱਖਣੀ, ਕੀ ਮਿਲੇਗਾ ਕੀ ਫਲ ਹੋਏਗਾ। ਕਹਿੰਦੇ ਇਹ ਫਿਰ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਜਮਾਉਣਾ ਹੈ, ਦ੍ਰਿੜ ਕਰਨਾ, ਪੱਕੇ ਤੌਰ ਤੇ ਧਾਰਨਾ ਹੈ। ਇਹ ਹੈ ਗੁਰੂ ਦਾ ਉਪਦੇਸ਼ ਹਿਰਦੇ ਵਿੱਚ ਜੰਮ ਜਾਵੇਗਾ। ਤੇ ਫਿਰ ਜਦੋਂ ਹੁਣ ਦੁੱਧ ਜਮਾ ਦਿੱਤਾ, ਉਹਦੀ ਰਾਖੀ ਵੀ ਕਰਨੀ ਪੈਂਦੀ ਹੈ। ਕੋਈ ਬਿੱਲੀ, ਕੋਈ ਆਦਿਕ ਹੋਰ ਕੋਈ ਇਹ ਦੁੱਧ ਨੂੰ ਡੋਲ੍ਹ ਨਾ ਜਾਣ, ਫਿਰ ਉਹਦੀ ਰਾਖੀ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਅਸੀਂ ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਜਮਾਇਆ, ਫਿਰ ਉਸ ਉਪਦੇਸ਼ ਦੀ ਰਾਖੀ ਵੀ ਕਰਨੀ ਪੈਂਦੀ ਹੈ ਕਿ ਚਲਿਆ ਨਾ ਜਾਵੇ। ਉਹ ਰਾਖੀ ਕਿਵੇਂ ਹੋਏਗੀ? ਉਹ ਸਤਿਗੁਰੂ ਜੀ ਬਚਨ ਕਰਦੇ, ਜਪਹੁ ਤਾਂ ਏਕੋ ਨਾਮਾ, ਇਹ ਭਾਈ ਜਪਹੁ ਜਪਣਾ ਕਰੋ ਇੱਕ ਵਾਹਿਗੁਰੂ ਪਰਮੇਸ਼ਵਰ ਦਾ ਨਾਮ। ਅਵਰ ਨਿਰਾਫਲ ਕਾਮਾ, ਹੋਰ ਜਿੰਨੇ ਵੀ ਕੰਮ ਹੈ ਨਾ ਨਿਰਾਫਲ, ਉਹ ਫਲ ਤੋਂ ਰਹਿਤ ਹੈ, ਉਹਨਾਂ ਵਿੱਚ ਕੋਈ ਫਲ ਨਹੀਂ ਮਿਲਦਾ। ਨਿਰਾਫਲ ਕੰਮ, ਫਲ ਤੋਂ ਰਹਿਤ ਹੈ, ਇਹ ਰੱਖਿਆ ਕਰਨੀ ਹੈ। ਰਹਾਉ ਵਿਸ਼ਰਾਮ। ਇਹੋ ਮਨ ਈਟੀ ਹਾਥ ਕਰੋ ਫੁਨ, ਨੇਤਰੋ ਨੀਂਦ ਨਾ ਆਵੈ। ਫਿਰ ਜਦੋਂ ਉਹ ਦਹੀਂ ਨੂੰ ਜਾਗ ਲੱਗ ਜਾਂਦੀ ਹੈ, ਫਿਰ ਉਹ ਜਦੋਂ ਦੁੱਧ ਨੂੰ ਜਾਗ ਲੱਗ ਜਾਂਦੀ ਹੈ, ਫਿਰ ਉਹਨੂੰ ਭਾਂਡੇ ਵਿੱਚ ਪਾਇਆ ਜਾਂਦਾ ਹੈ।
ਘੜੇ ਵਿੱਚ ਜਿਹਨੂੰ ਮਧਾਣੀ, ਫਿਰ ਉਹਦੇ ਉੱਪਰ ਮਧਾਣੀ ਰੱਖੀ ਜਾਂਦੀ ਹੈ। ਕਹਿੰਦੇ ਇਹੋ ਮਨ ਈਟੀ ਹਾਥ ਕਰੋ। ਈਟੀ ਦਾ ਅਰਥ ਹੈ ਪੁਰਾਣੇ ਸਮੇਂ ਦੇ ਵਿੱਚ ਮਾਈਆਂ ਬੀਬੀਆਂ ਜਦੋਂ ਹੱਥਾਂ ਨਾਲ ਮਧਾਣੀ ਰਿੜਕਦੀਆਂ ਸੀ, ਦੁੱਧ ਰਿੜਕਿਆ ਜਾਂਦਾ ਸੀ, ਉਹ ਲੱਕੜ ਦੀਆਂ ਜੋ ਦੋ ਡੰਡੀਆਂ ਹੁੰਦੀਆਂ ਜਿਹਦੇ ਨਾਲ ਰੱਸੀ ਦੇ ਅਗਲੇ ਪਾਸੇ ਲੱਗੀਆਂ ਹੁੰਦੀਆਂ, ਉਹਨਾਂ ਨੂੰ ਖਿੱਚ ਖਿੱਚ ਕੇ ਇੱਕ ਹੱਥ ਨਾਲ ਦੂਸਰੇ ਹੱਥ ਨਾਲ, ਉਹਨੂੰ ਈਟੀ ਕਿਹਾ ਜਾਂਦਾ। ਉਹ ਦੋ ਲੱਕੜ ਦੀਆਂ ਗੁੱਲੀਆਂ ਹੁੰਦੀਆਂ, ਉਹਨਾਂ ਨੂੰ ਈਟੀ ਕਿਹਾ ਜਾਂਦਾ। ਕਹਿੰਦੇ ਇਸੇ ਤਰ੍ਹਾਂ ਉਹ ਜੋ ਈਟੀ, ਦੋ ਈਟੀਆਂ ਨੂੰ ਪਕੜ ਕਰਕੇ ਦੁੱਧ ਰਿੜਕਿਆ ਜਾਂਦਾ, ਇਸੇ ਤਰ੍ਹਾਂ ਸਾਡਾ ਮਨ ਹੈ। ਇਹ ਮਨ ਈਟੀ ਹਾਥ ਕਰੋ ਫੁਨ, ਤੇ ਮਨ ਦੋ ਪੱਖਾਂ ਦੇ ਵਿੱਚ ਰਹਿੰਦਾ, ਅਗਲੇ ਸਮੇਂ 'ਚ ਜਾਂ ਪਿਛਲੇ ਸਮੇਂ ਦੇ ਵਿੱਚ, ਕਦੇ ਅੱਗੇ ਸੋਚਦਾ ਕਦੇ ਪਿੱਛੇ ਸੋਚਦਾ। ਇਸ ਤਰ੍ਹਾਂ ਇਸ ਸੋਚਦੇ ਹੋਏ ਮਨ ਨੂੰ ਹੱਥ ਵਿੱਚ ਪਕੜਨਾ ਹੈ। ਇਸ ਲਈ ਇਹ ਮਨ ਈਟੀ, ਇਹ ਮਨ ਈਟੀ ਦੀ ਤਰ੍ਹਾਂ ਹੈ। ਹਾਥ ਕਰੋ ਫੁਨ, ਇਹ ਮਨ ਨੂੰ ਹੱਥ ਵਿੱਚ ਪੱਕਾ ਕਰਨਾ ਕਿ ਨਾ ਅਗਲੇ ਸਮੇਂ ਬਾਰੇ ਸੋਚੇ ਨਾ ਪਿਛਲੇ ਬਾਰੇ ਸੋਚੇ, ਜੋ ਹੁਣ ਚੱਲ ਰਿਹਾ ਉੱਥੇ ਧਿਆਨ ਦੇਵੇ, ਉਹ ਵਾਹਿਗੁਰੂ ਦੇ ਨਾਮ ਨੂੰ ਜਪੇ, ਅੱਜ ਬਾਰੇ ਸੋਚੇ ਕਿ ਅੱਜ ਮੈਂ ਕੀ ਕੀ ਕਰਨਾ। ਇਸ ਲਈ ਮਹਾਰਾਜ ਬਚਨ ਕਰਦੇ ਆ, ਨੇਤਰੋਂ ਨੀਂਦ ਨਾ ਆਵੈ। ਨੇਤਰਾ ਕਹਿੰਦੇ ਆ ਜਿਹੜੀ ਰੱਸੀ ਹੁੰਦੀ ਹੈ ਮਧਾਣੀ ਦੇ ਵਿੱਚ, ਉਹ ਰੱਸੀ ਜਿਹਨੂੰ ਖਿੱਚਿਆ ਜਾਂਦਾ ਉਹਨੂੰ ਨੇਤਰਾ ਕਿਹਾ ਜਾਂਦਾ। ਤਾਂ ਕਹਿੰਦੇ ਕਿ ਉਹ ਨੇਤਰਾ ਵਾਰ-ਵਾਰ ਖਿੱਚਿਆ ਜਾਂਦਾ। ਇਸੇ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਕਹਿੰਦੇ ਕਿ ਨੇਤਰੋਂ ਨੀਂਦ ਨਾ ਆਵੈ, ਗੁਰੂ ਦੇ ਉਪਦੇਸ਼ ਨੂੰ ਸੁਣੇ ਕਮਾਵੇ, ਅਵਿਦਿਆ ਦੀ ਨੀਂਦ ਨਾ ਆਉਣ ਦੇਵੇ, ਅਗਿਆਨਤਾ ਦੀ ਨੀਂਦ ਨਾ ਆਉਣ ਦੇਵੇ, ਕਿ ਕਿਤੇ ਮੈਨੂੰ ਗੁਰੂ ਦਾ ਗਿਆਨ ਭੁੱਲ ਜਾਵੇ ਤੇ ਮੈਂ ਅਗਿਆਨਤਾ ਦੀ ਨੀਂਦ ਵਿੱਚ ਸੌਂ ਜਾਵਾਂ। ਇਸ ਲਈ ਉਹ ਰੱਸੀ ਨੂੰ ਖਿੱਚਿਆ ਜਾਂਦਾ। ਇਸ ਲਈ ਆਪਣੇ ਮਨ ਨੂੰ ਨੇਤਰੇ ਦੀ ਤਰ੍ਹਾਂ ਖਿੱਚ ਕੇ ਰੱਖੇ, ਅਗਿਆਨਤਾ ਦੀ ਨੀਂਦ ਤੋਂ ਬਚਾ ਕੇ ਰੱਖੇ। ਰਸਨਾ ਨਾਮ ਜਪੋ ਤਬ ਮਥੀਐ, ਹੁਣ ਉਸ ਨੂੰ ਰਿੜਕਿਆ ਜਾਂਦਾ ਹੈ, ਦਹੀਂ ਨੂੰ ਪਾ ਕੇ ਰਿੜਕਦੇ ਆ। ਇਸ ਲਈ ਇਸੇ ਤਰ੍ਹਾਂ ਆਪਣੀ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਨਾਮ ਜਪਦਾ ਰਹੇ, ਇਹੋ ਹੀ ਤਬ ਮਥੀਐ, ਤਾਂ ਹੀ ਇਹ ਗੁਰੂ ਦੇ ਉਪਦੇਸ਼ ਨੂੰ ਅਸੀਂ ਰਿੜਕ ਸਕਦੇ ਹਾਂ। ਮਥੀਐ ਦਾ ਅਰਥ ਹੈ ਰਿੜਕਣਾ। ਇਨ ਬਿਦ ਅੰਮ੍ਰਿਤ ਪਾਵਹੁ, ਤੇ ਰਿੜਕਿਆ ਜਾਂਦਾ, ਫਿਰ ਉਸ ਤੋਂ ਬਾਅਦ ਮੱਖਣ ਨਿਕਲਦਾ, ਮੱਖਣੀ ਮਿਲਦੀ ਹੈ। ਇਸੇ ਤਰ੍ਹਾਂ ਕਹਿੰਦੇ ਕਿ ਜਦੋਂ ਅਸੀਂ ਕਮਾਈ ਕਰਦੇ ਹਾਂ, ਫਿਰ ਉੱਥੋਂ ਇਨ ਬਿਦ ਅੰਮ੍ਰਿਤ ਪਾਵੋ, ਮਨ ਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਰਿੜਕ ਰਿੜਕ ਕੇ ਫਿਰ ਅੰਮ੍ਰਿਤ ਨਿਕਲਦਾ। ਉਹ ਅੰਮ੍ਰਿਤ, ਉਸ ਦਾ ਰਸ ਆਉਂਦਾ ਹੈ, ਨਾਮ ਦਾ ਰਸ ਆਉਂਦਾ ਹੈ। ਫਿਰ ਉਹ ਅੰਦਰੋਂ ਉਹ ਅਵਸਥਾ ਮਿਲ ਜਾਂਦੀ ਹੈ ਜਿਹੜੀ ਮੌਤ ਤੋਂ ਵੀ ਅੱਗੇ ਦੀ ਅਵਸਥਾ ਹੈ, ਤੇ ਉਹ ਅਵਸਥਾ ਫਿਰ ਨਾਮ ਦੇ ਰਿੜਕਣੇ ਕਰਕੇ ਪਾਵਹੁ ਪ੍ਰਾਪਤ ਹੁੰਦੀ ਹੈ। ਮਨ ਸੰਪਟ ਜਿਤ ਸਤ ਸਰ ਨਾਵਣ, ਕਹਿੰਦੇ ਫਿਰ ਮੱਖਣ ਨਿਕਲ ਗਿਆ, ਮੱਖਣ ਨੂੰ ਡੱਬੇ ਦੇ ਵਿੱਚ ਰੱਖਿਆ ਜਾਂਦਾ ਹੈ। ਇਸੇ ਤਰ੍ਹਾਂ ਕਹਿੰਦੇ ਮਨ ਸੰਪਟ, ਕਹਿੰਦੇ ਇੱਕ ਜਿਹੜਾ ਗੁਰੂ ਦਾ ਉਪਦੇਸ਼ ਅਸੀਂ ਕਮਾਇਆ, ਉਥੋਂ ਅੰਮ੍ਰਿਤ ਮਿਲਿਆ, ਤੇ ਉਹ ਜਿਹੜਾ ਰਸ ਮਿਲਿਆ ਹੈ ਉਹਨੂੰ ਕਹਿੰਦੇ ਸੰਪਟ ਦਾ ਅਰਥ ਹੈ ਡੱਬਾ। ਕਹਿੰਦੇ ਉਹਨੂੰ ਫਿਰ ਹਿਰਦੇ ਰੂਪੀ ਡੱਬੇ ਦੇ ਵਿੱਚ ਬੰਦ ਕਰਕੇ ਰੱਖਦਾ, ਗਿਆਨ ਨੂੰ ਹਿਰਦੇ ਵਿੱਚ ਧਾਰਨ ਕਰ ਲੈਂਦਾ। ਜਿਤ ਸਤ ਸਰ ਨਾਵਣ, ਨੇ ਇਸੇ ਤਰ੍ਹਾਂ ਕਹਿੰਦੇ ਸਤ ਸਾਚਾ ਸਰ ਸਰੋਵਰ, ਨਾਵਣ ਨਹਾਉਣਾ। ਕਹਿੰਦੇ ਕਿ ਫਿਰ ਜਿਹੜਾ ਸਿੱਖ ਹੈ ਉਹ ਸੱਚੇ ਸਰੋਵਰ, ਸੱਚੇ ਸਰੋਵਰ ਤੋਂ ਭਾਵ ਗੁਰਬਾਣੀ ਦੇ ਸਰੋਵਰ ਦੇ ਵਿੱਚ, ਸ਼ਬਦ ਦੇ ਸਰੋਵਰ ਦੇ ਵਿੱਚ ਨਹਾਵਣ ਇਸ਼ਨਾਨ ਕਰਦਾ। ਭਾਵਨ ਪਾਤੀ ਤ੍ਰਿਪਤ ਕਰੈ, ਕਹਿੰਦੇ ਫਿਰ ਮਨ ਦਾ ਇਸ਼ਨਾਨ ਕਰਾਉਂਦਾ, ਗੁਰੂ ਦੇ ਗਿਆਨ ਨੂੰ ਹਿਰਦੇ ਵਿੱਚ ਵਸਾਉਂਦਾ। ਜਿਹੜਾ ਮੱਖਣ ਕੱਢਿਆ ਉਸ ਮੱਖਣ ਨੂੰ ਕਹਿੰਦੇ ਠਾਕੁਰਾਂ ਦੇ ਅੱਗੇ ਲਿਜਾ ਕੇ ਭੋਗ ਲਾਇਆ ਜਾਂਦਾ, ਤੇ ਉਹ ਭਾਵਨਾ ਨੂੰ ਦੇਖ ਕਰਕੇ ਪਰਮੇਸ਼ਵਰ ਭੋਗ ਲਾਉਂਦਾ, ਕੋਈ ਜੀਵ ਖਾਂਦਾ ਤ੍ਰਿਪਤੀ ਹੁੰਦੀ ਹੈ। ਇਸੇ ਤਰ੍ਹਾਂ ਸਾਡੇ ਅੰਦਰ ਗੁਰੂ ਦੇ ਗਿਆਨ ਨੂੰ ਲੈ ਕਰਕੇ ਭਾਵਨਾ ਰੱਖੇ, ਸ਼ਰਧਾ ਰੱਖੇ, ਤੇ ਉਹ ਭਾਵਨ ਪਾਤੀ ਤ੍ਰਿਪਤ ਕਰੇ। ਕਹਿੰਦੇ ਇਹ ਭਾਵਨਾ ਰੂਪੀ ਪੱਤਰ ਹੈ, ਪਾਤੀ ਮਾਨੇ ਭਾਂਡਾ। ਹਿਰਦੇ ਦੇ ਵਿੱਚ ਭਾਵਨਾ ਹੋਵੇ ਤੇ ਕਹਿੰਦੇ ਫਿਰ ਹੀ ਇਹ ਤ੍ਰਿਪਤੀ ਵਾਹਿਗੁਰੂ ਸਾਡੇ ਹਿਰਦੇ ਦੀ, ਮਨ ਦੀ ਤ੍ਰਿਪਤੀ ਕਰਦਾ ਹੈ। ਫਿਰ ਉਹ ਜਿਵੇਂ ਮੱਖਣ ਦਾ ਭੋਗ ਪਰਮੇਸ਼ਵਰ ਨੇ ਲਾਇਆ, ਉਹ ਤ੍ਰਿਪਤ ਹੋ ਗਿਆ, ਜਾਂ ਮਨੁੱਖ ਨੇ ਖਾਧਾ ਉਹ ਤ੍ਰਿਪਤ ਹੋ ਗਿਆ। ਇਸ ਲਈ ਭਾਵਨਾ ਸ਼ਰਧਾ ਰੂਪੀ ਪਾਤੀ ਦਾ ਅਰਥ ਪੱਤੇ ਵੀ ਹੁੰਦੇ ਆ। ਇਸ ਲਈ ਸ਼ਰਵਣ ਮੰਨਣ ਨਿਧਿਆਸਣ, ਇਹ ਜਿਹੜੇ ਪੱਤੇ ਹੈ ਉਹਨਾਂ ਨੂੰ ਕਹਿੰਦੇ ਇਹ ਪੱਤਿਆਂ ਨਾਲ ਸੁਗੰਧੀ ਵਾਸਤੇ ਮੱਖਣ ਦੇ ਉੱਪਰ ਪੱਤੇ ਰੱਖੇ ਜਾਂਦੇ ਆ। ਇਸ ਲਈ ਜਦੋਂ ਮੱਖਣ ਖਾਧਾ ਤ੍ਰਿਪਤੀ ਆਉਂਦੀ, ਰੱਜ ਜਾਂਦਾ। ਤੇ ਜੇ ਇਹ ਗੁਣ ਹੈ ਸ਼ਰਵਣ ਮੰਨਣ ਨਿਧਿਆਸਣ, ਫਿਰ ਜੀਵਨ ਦੇ ਵਿੱਚ ਤ੍ਰਿਪਤੀ ਹੈ, ਭੱਜ ਦੌੜ ਨਹੀਂ, ਸੰਤੋਖੀ ਜੀਵਨ ਹੈ। ਪੂਜਾ ਪ੍ਰਾਨ ਸੇਵਕ ਜੇ ਸੇਵੈ, ਇਨ ਬਿਧ ਸਾਹਿਬ ਰਵਤ ਰਹੈ। ਇਸ ਲਈ ਕਹਿੰਦੇ ਫਿਰ ਪੂਜਾ ਪ੍ਰਾਣ, ਜਿਹੜਾ ਸੇਵਾ ਕਰਨ ਵਾਲਾ ਹੈ ਨਾ, ਉਹ ਵਾਹਿਗੁਰੂ ਨੂੰ ਪੂਜੇ ਮੰਨੇ। ਕਿੱਥੋਂ ਤੱਕ ਮੰਨੇ? ਕਿ ਆਪਣੇ ਸਵਾਸਾਂ ਤੱਕ ਪੂਜਾ ਮੰਨਣਾ ਕਰੇ, ਪ੍ਰਾਣਾਂ ਤੱਕ।
ਤੇ ਜਿਹੜਾ ਸੇਵਾ ਕਰਨ ਵਾਲਾ ਸੇਵਾ ਕਰਦਾ, ਇਨ ਬਿਧ ਸਾਹਿਬ ਰਵਤ ਰਹੈ। ਤੇ ਫਿਰ ਇਸ ਤਰੀਕੇ ਨਾਲ ਜਿੰਨਾ ਸਮਾਂ ਉਹਦੇ ਪ੍ਰਾਣ ਹੈ, ਪ੍ਰਾਣਾਂ ਕਰਕੇ ਵਾਹਿਗੁਰੂ ਨੂੰ ਰਵਤ ਉਚਾਰਦਾ ਰਹਿੰਦਾ, ਨਾਮ ਜਪਦਾ ਰਹਿੰਦਾ। ਰਵਤ ਦਾ ਅਰਥ ਹੈ ਮਿਲ ਜਾਣਾ, ਪਰਮੇਸ਼ਵਰ ਵਿੱਚ ਹੀ ਮਿਲ ਜਾਂਦਾ। ਕਹਿ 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 ਜਾਵਹਿ, ਤੁਮ ਸਰ ਅਵਰ ਨ ਕੋਈ। ਇਸ ਲਈ ਪਹਿਲਾਂ ਵੇਦਾਂ ਨੇ ਕਿਹਾ, ਸ਼ਾਸਤਰਾਂ ਨੇ ਕਿਹਾ, ਪੁਰਾਣ ਨੇ ਕਿਹਾ, ਕੁਰਾਨ ਨੇ ਕਿਹਾ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਇਸ ਲਈ ਕਹਿੰਦੇ ਕਹਿ ਵਾਹਿਗੁਰੂ ਨੂੰ ਕਹਿ ਰਹੇ, ਕਹਿ ਹੈ ਕਹਿ ਜਾਵੇ, ਕਈ ਆ ਕਰਕੇ ਕਹਿ ਕਹਿ ਕੇ ਵਾਹਿਗੁਰੂ ਨੂੰ ਕਹਿ ਚਲੇ ਗਏ। ਇਸ ਲਈ ਵਾਹਿਗੁਰੂ ਸੁਣ ਵੱਡਾ ਆਖਿਆ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ। ਉਹਨੂੰ ਕਹਿ ਨਹੀਂ ਸਕੇ ਕੋਈ। ਕਈ ਆਏ ਕਈ ਚਲੇ ਗਏ, ਪਰ ਤੁਮ ਸਰ ਅਵਰ ਨਾ ਕੋਈ, ਐ ਵਾਹਿਗੁਰੂ ਤੇਰੇ ਵਰਗਾ ਕੋਈ ਦੂਸਰਾ ਨਹੀਂ। ਸਰ ਮਣੇ ਸਦਰਸ਼। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਇਸ ਲਈ ਐ ਵਾਹਿਗੁਰੂ ਤੇਰੇ ਚਰਨਾਂ ਵਿੱਚ ਨਿਮਰਤਾ ਦੇ ਸਹਿਤ ਬੇਨਤੀ, ਭਗਤ ਹੀਣ, ਅਸੀਂ ਭਗਤੀ ਤੋਂ ਖਾਲੀ, ਤੇਰੇ ਜਨ ਦਾਸ ਹਾਂ, ਅਸੀਂ ਤੈਨੂੰ ਜਪਦੇ ਹਾਂ। ਹਉ ਸਾਲਾਹੀ ਸੱਚਾ ਸੋਈ, ਅਸੀਂ ਤੇ ਇੱਕ ਸੱਚੇ ਵਾਹਿਗੁਰੂ ਦੀ ਹੀ ਸਲਾਹੁਤਾ ਕਰਦੇ, ਵਡਿਆਈ ਕਰਦੇ ਹਾਂ, ਹੋਰ ਕਿਸੇ ਨੂੰ ਸਲਾਹੁੰਦੇ ਨਹੀਂ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਿੱਧਾਂ ਨੂੰ ਉਪਦੇਸ਼ ਬਖਸ਼ਿਆ ਕਿ ਸਾਡਾ ਤੇ ਇਹ ਸਿਧਾਂਤ ਹੈ, ਸਹਿਜ ਦੇ ਵਿੱਚ ਹੀ ਅਸੀਂ ਮਨ ਨੂੰ ਰਿੜਕਦੇ ਰਹਿੰਦੇ, ਨਾਮ ਨੂੰ ਵਿੱਚ ਪਾ ਲੈਂਦੇ। ਇਸ ਲਈ ਪੰਡਤ ਦਹੀਂ ਵਿਲੋਈਐ ਭਾਈ, ਵਿੱਚੋਂ ਨਿਕਲੈ ਤਥ, ਜਲ ਮਥੀਐ ਜਲ, ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ। ਕਹਿੰਦੇ ਜਿਹੜੇ ਸਿਆਣੇ ਉਹ ਤੇ ਦਹੀਂ ਰਿੜਕਦੇ ਆ, ਤੇ ਜਿਨ੍ਹਾਂ ਨੂੰ ਸਮਝ ਹੀ ਨਹੀਂ ਉਹ ਪਾਣੀ ਨੂੰ ਰਿੜਕੀ ਜਾਂਦੇ ਆ। ਇਹ ਮਹਾਰਾਜ ਨੇ ਸਿੱਧਾਂ ਨੂੰ ਉਪਦੇਸ਼ ਬਖਸ਼ਿਸ਼ ਕੀਤਾ। ਫਿਰ ਸਿੱਧ ਬੇਨਤੀ ਕਰਨ ਲੱਗੇ, ਮਹਾਰਾਜ ਆਪ ਜੀ ਹੋਰ ਕਿਰਪਾ ਕਰਕੇ ਸਾਨੂੰ ਸ਼ਬਦ ਸੁਣਾਓ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਹੋਰ ਸ਼ਬਦ ਸੁਣਾਇਆ, ਸੂਹੀ ਮਹੱਲਾ ਪਹਿਲਾ ਘਰ ਦੂਜਾ। ਸਤਿਗੁਰੂ ਜੀ ਨੇ ਇਹ ਦੂਸਰੇ ਘਰ ਸੁਰਤਾਲ ਅੰਦਰ ਸ਼ਬਦ ਗਾਇਆ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਵਾਹਿਗੁਰੂ।